ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ। ਕੋਟਕਪੂਰੇ ਸ਼ਹਿਰ ਦੇ ਵਿੱਚ ਆ ਮੋਗੇ ਰੋਡ ਦੇ ਉੱਤੇ ਮਹਾਰਾਜਾ ਪੈਲਸ ਦੇ ਬਿਲਕੁਲ ਸਾਹਮਣੇ ਆਪੋਜ਼ਿਟ ਗਲੀ ਮੁੜਦੀ ਆ ਤੇ ਉਹ ਗਲੀ ਸਿੱਧੀ ਮਿੱਤਰੋ ਇਹ ਹਾਤੇ ਦੇ ਵਿੱਚ ਆਉਂਦੀ ਆ। ਇੱਕ ਹਾਤੇ ਦੇ ਵਿੱਚ ਇਸ ਟਾਈਮ ਮੌਜੂਦ ਆ ਤੋਕੜਾ ਗੱਬਣਾ ਮਈਆਂ ਦਾ ਖਜ਼ਾਨਾ ਤੁਹਾਡੇ ਲਈ ਲੈ ਕੇ ਫੇਰ ਹਾਜ਼ਰ ਹੋ ਗਿਆ ਮਿੱਤਰੋ। ਤਿੰਨ ਮਈਆਂ ਤੋਕੜਾ ਗੱਬਣਾ ਚੈੱਕ ਪਾਸ ਦਿਖਾਊਂਗਾ, ਇੱਕ ਸੱਜਰ ਝੋਟੀ ਦਿਖਾਊਂਗਾ ਮਿੱਤਰੋ ਮਣਕੇ ਵਰਗੀ। ਚਾਰ ਜਾਨਵਰ ਟੋਟਲ ਹੋਣਗੇ ਬਾਈ ਦੇ। ਕਿੰਨੀ ਗਿਣਤੀ ਦੇ ਵਿੱਚ ਜਾਨਵਰ ਆ, ਕੀ ਬਾਈ ਹੁਣੀ ਆਜੋ ਗੱਲਬਾਤ ਕਰਦੇ ਆ, ਸਾਰੀ ਜਾਣਕਾਰੀ ਲੈਣੇ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ।
ਹੋਰ ਭਰਾ ਸੀਤਾ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਵਿੱਚ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਵਧੀਆ ਵਧੀਆ ਵੀਰੇ, ਸਾਰੇ ਸਾਰੇ ਵਧੀਆ ਵੀਰੇ।
ਪਹਿਲਾਂ ਵਾਲੀਆਂ ਮਈਆਂ ਫਿਰ ਉਦੋਂ ਪਾਈਆਂ ਜਿਹੜੀਆਂ ਪਿੱਛੇ ਜਿਹੇ ਹੋ ਗਿਆ ਮਹੀਨਾ ਡੇਢ ਮਹੀਨਾ ਉਦੋਂ ਵੇਖੀਏ।
ਹਾਂ, ਉਦੋਂ ਉਦੋਂ ਹੀ ਵੇਖ ਗਏ ਸੀ।
ਠੀਕ ਆ।
ਹਾਂ, ਉਹਦਾ ਉਦੋਂ
ਅੱਛਾ, ਹਜੇ ਵੀ ਫੋਨ ਆਈ ਜਾਂਦੇ ਫਿਰ ਉਹਨਾਂ ਦੇ ਹੈਂ?
ਰੋਜ਼ ਵਾਂਗੂ ਹੀ ਆਉਂਦੇ ਫੋਨ ਉਹਨਾਂ ਦੇ।
ਠੀਕ ਆ, ਚੱਲ ਯਾਦ ਰਹਿੰਦਾ ਹੋਣਾ ਵੀਡੀਓ ਪਾਈ ਹੈ ਨਾ।
ਹਾਂ ਹਾਂ, ਉਹ ਅਗਲਾ ਵੇਖ ਲੈਂਦਾ ਨਾ ਵੀਡੀਓ ਪੁਰਾਣੀ ਵੇਖ ਕੇ, ਅਗਲਾ ਕਹਿੰਦਾ ਯਾਰ ਵੀ।
ਹੂੰ ਹੂੰ ਅੱਛਾ, ਅੱਜ ਕਿੰਨੇ ਜਾਨਵਰ ਆ ਬਾਈ ਆਪਣੇ ਕੋਲੇ?
ਆਪਣੇ ਕੋਲੇ ਤਿੰਨ ਤੋਕੜਾਂ ਬਣਾਈ, ਇੱਕ ਤਾਜੀ ਝੋਟੀ ਆ ਪਹਿਲਾਂ।
ਠੀਕ ਹੈ ਜੀ। ਅੱਛਾ, ਇੱਕ ਤੇਰੀ ਤਾਜੀ ਝੋਟੀ ਤੋਂ ਸ਼ੁਰੂਆਤ ਕਰ ਲਈਏ, ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ ਹੋਊਗੀ ਬਾਰਾਂ ਤੇਰਾਂ ਦਿਨਾਂ ਦੀ ਲਾ ਲਓ, ਚੌਦਾਂ ਦਿਨਾਂ ਦੀ ਲਾ ਲਓ ਬਾਈ, ਇੰਨੇ ਕੁ ਦਿਨਾਂ ਦੀ ਹੈ ਇਹ।
ਪਹਿਲਾਂ ਨਹੀਂ ਆ ਬਾਈ?
ਪਹਿਲਾਂ ਨਾ ਪਹਿਲਾਂ ਨਹੀਂ।
ਠੀਕ ਹੈ। ਦੁੱਧ ਕਿੰਨੇ ਤੇ ਚੱਲਦੀ ਆ ਬਾਈ?
ਦੁੱਧ ਹੁਣ ਆਪਣੇ ਕੋਲੇ ਦਸ ਕਿਲੋ ਆ, ਉਹਨਾਂ ਕੋਲੇ ਬਾਰਾਂ ਕਿਲੋ ਚੋ ਕੇ ਲਈ ਸੀ ਨਾ, ਜੀ ਨਹੀਂ ਲਾਇਆ ਦੁੱਧ।
ਠੀਕ ਹੈ।
ਇਹ ਆਈ ਨੂੰ ਤੇ ਚਾਰ ਕੁ ਦਿਨ ਹੋਏ ਆ।
ਤੁਮੀ ਮਾਰਾ ਹਜੇ ਉਪਰਾ ਕਰੀ ਜਾਂਦੀ ਆ।
ਹਾਂ, ਉੱਪਰਾਂ ਕਰਦੀ ਆ, ਖਾ- ਮਿਲਦੀ ਮੁਲਦੀ ਆਰਾਮ ਨਾਲ ਖੜ ਕੇ ਆ।
ਠੀਕ ਹੈ। ਕੱਟਾ ਪੁੜਾ ਬੜਾ ਬਹੁਤ ਚੰਗਾ ਕੱਟੀ ਦਾ ਹਨਾ ਬਾਈ?
ਹਾਂ ਹਾਂ, ਕੱਦ ਕਾਠ ਬਹੁਤ ਆ ਬਈ ਝੋਟੀ ਦਾ।
ਹੂੰ, ਨਹੀਂ ਠੀਕ ਆ ਬਾਈ, ਚੰਗੀ ਬਰੀਕੀ ਵਾਲੀ ਕੱਟੀ ਆ।
ਹਾਂ ਹਾਂ ਹਾਂ, ਚੰਗੀ ਮਗਰ ਵੀ ਕੱਟੀ ਮਗਰ ਬਈ।
ਕੱਟਾ ਮਗਰ ਕੇ ਕੱਟੀ ਬਾਈ? ਅੱਛਾ, ਕੱਟੀ ਮਗਰ। ਚੋਣ ਚੜ ਕਿਵੇਂ ਲੱਗਾ ਬਾਈ?
ਚੋਣ ਵਧੀਆ ਬਈ।
ਓਕੇ ਨੰਬਰ ਜਮਾ।
ਓਕੇ ਓਕੇ ਬਈ, ਓਕੇ।
ਠੀਕ ਹੈ। ਦੁੱਧ ਬਾਰਾਂ ਕਿਲੋ ਸੀ, ਉਹ ਜੀ ਨਹੀਂ ਲਾਇਆ, ਉਪਰਾ ਕਰ ਗਈ।
ਹਾਂ ਹਾਂ, ਉਪਰਾ ਕਰ ਗਈ ਮੜਾ।
ਚੱਲ ਵੀ ਮੰਨ ਲਾ ਗਿਆਰਾਂ ਬਾਰਾਂ ਦਾ ਖੁੱਲਾ ਦੇਈ ਜਾਊਗੀ ਯਾਰ।
ਹਾਂ ਹਾਂ ਹਾਂ, ਇਹਨੂੰ ਬਾਰਾਂ ਦਊਗੀ, ਦਸ ਤਾਂ ਹੈਗਾ ਹੁਣ, ਹੁਣ ਦਸ ਕਿਲੋ ਹੈਗਾ ਜੀ।
ਹਾਂ ਠੀਕ ਹੈ ਬਾਈ, ਠੀਕ ਹੈ। ਮੈਲਾ ਮੂਲਾ ਵੀ ਹਜੇ ਚੱਲਣਾ ਹੁਣ।
ਹਾਂ ਹਾਂ, ਚੱਲਣਾ ਮੇਲਾ।
ਠੀਕ ਹੈ। ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਇਹਦਾ ਰੇਟ ਭਲਾ ਡੇਢ ਕਰੀ ਜਾਈਏ, ਇੱਕ ਪੈਂਤੀ ਝੋਟੀ ਦੇ ਦਾਂਗੇ।
ਹੂੰ ਇੱਕ ਪੈਂਤੀ ਦੀ ਮਾਨਤਾਨ ਵਿੱਚੋਂ ਕਰ ਦਾਂਗੇ।
ਬਾ ਹੋ ਜੂ ਕੋਈ ਥੋੜਾ ਘਣਾ ਹੋਊਗਾ, ਮਾਨਤਾਨ ਕਰਦਾ।
ਹਾਂ, ਮੰਨ ਲੱਖ ਰੁਪਏ ਨੂੰ ਤਾਂ ਤੋਕੜ ਗੱਭਣੀ ਵਿਕ ਜਾਂਦੀ ਆ ਉਹ ਜੀ।
ਵੀ ਇਹ ਵਿਕੂਗੀ ਝੋਟੀ ਲੱਖ ਰੁਪਏ ਤੋਂ ਬਾਹਰ ਵਿਕੂਗੀ ਤੋਕੜ ਗੱਭਣ ਵੀ।
ਹਾਂ, ਵਿਕ ਜਾਂਦੀ ਬਾਈ, ਕੋਈ ਸ਼ੱਕ ਨਹੀਂ। ਕੱਢੀਏ ਬਾਹਰੋਂ, ਤੋੜ ਦਈਏ ਮਾੜਾ ਜਿਹਾ ਇਹਨੂੰ।
ਹਾਂ, ਤੋ ਤੋਰੀ ਮਾੜੀ ਜੇ ਐਨ ਤੋਰਦੀ,
ਲੈ ਮਿੱਤਰੋ, ਦਸ ਕਿਲੋ ਦੁੱਧ ਇਸ ਟਾਈਮ ਰੈਡੀ ਆ, ਬਾਰਾਂ ਕਿਲੋ ਚੋ ਕੇ ਬਾਈ ਹੁਣਾਂ ਨੇ ਖਰੀਦੀ ਸੀ। ਤੀਜਾ ਚੌਥਾ ਦਿਨ ਜੀ ਨਹੀਂ ਲਾਇਆ, ਉੱਪਰਾ ਕਰਦੀ ਆ। ਪਾਣੀ ਵਗੈਰਾ ਘੱਟ ਪੀਤਾ ਹੋਇਆ ਝੋਟੀ ਨੇ ਹਜੇ, ਕਿਉਂਕਿ ਝੋਟੀ ਨੇ ਜਦੋਂ ਪਾਣੀ ਪੂਣੀ ਰੱਜ ਕੇ ਪੀਣ ਲੱਗ ਪਈ ਨਾ, ਕੁੱਖ ਚੱਕਣ ਲੱਗ ਪਈ, ਦੁੱਧ ਆਟੋਮੈਟਿਕ ਦੋ ਕਿਲੋ ਹੋਰ ਵੱਧ ਜਾਣਾ। ਸੋਹਣੀ ਸੁਨੱਖੀ ਬਹੁਤ ਤੁਰਦੀ ਤਰਦੀ ਵੇਖੋ ਤੁਸੀਂ, ਇਹ ਘੋੜੀ ਵਾਂਗੂ ਆ, ਧੌਣ ਚੱਕ ਕੇ ਨੁਗਰੀ ਘੋੜੀ ਵਾਂਗੂ ਜਿਵੇਂ ਸ਼ੇਰੀ ਤੁਰਦੀ ਹੁੰਦੀ ਨਾ, ਕੰਨ ਜੋੜ ਕੇ ਕੰਨ ਕੁੰਨ ਉਵੇਂ ਖਿਲਾਰ ਕੇ ਤੁਰਦੀ ਆ ਕਰਮਾਂ ਵਾਲੀ।
ਲੰਮੀ ਤੋਰਦੇ ਲੰਮੀ।
ਵੇਖੋ ਕੱਟੀ ਮਿੱਤਰੋ, ਸ਼ਕੀਨੀ ਪੱਖ ਕੱਟੀ ਦੇ ਵਿੱਚ ਬਹੁਤ ਆ ਬਾਈ। ਰੇਟ ਜਿੰਨਾ ਮਰਜ਼ੀ ਵੀਰਾਂ ਦਾ ਕਰੀ ਜਾਈ, ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਕਿਉਂਕਿ ਬਈ ਇਹੋ ਜਿਹੀ ਝੋਟੀ ਬਾਜ਼ਾਰ ਦੇ ਵਿੱਚੋਂ ਅੱਜ ਤੋਕੜ ਗੱਭਣ ਵੀ ਖਰੀਦਣ ਜਾਂਦੇ ਆ ਤਾਂ ਲੱਖ ਵਾਲੇ ਵਾਜੇ ਵੱਜਦੇ ਆ। ਤੁਸੀਂ ਆਪ ਸਿਆਣੇ ਆ ਬਈ, ਛੱਤਰ ਪਝੱਤਰ ਨੂੰ ਤਾਂ ਆਮ ਮੈਂ ਵਿਕੀ ਜਾਂਦੀ ਆ। ਲੈ ਬਈ, ਇਹ ਪਹਿਲੇ ਨੰਬਰ ਤੇ ਝੋਟੀ ਸੀ, ਬਸ ਠੀਕ ਆ ਦੀਪ। ਆਹ ਬੱਚਾ ਆ ਗਿਆ। ਦੋ ਨੰਬਰ ਤੇ ਜਿਹੜੀ ਕੱਟੀ ਆ ਬਈ ਫਿਰ?
ਇਹ ਤਿੰਨਾਂ ਮਹੀਨਿਆਂ ਦੀ ਗੱਭਣ ਜੀ।
ਠੀਕ ਹੈ, ਖੋਲਦੀ ਵੀਰੇ ਇਹਨੂੰ ਵੀ।
ਚਾਰ ਚਾਰ ਦੰਦ ਹੈ, ਠੀਕ ਚੈੱਕ ਪਾਸ ਆ ਬਈ ਹੈ।
ਚਾਰ ਦੰਦ, ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੀ।
ਦੁੱਧ ਬਾਈ ਇਹਦੇ ਥੱਲੇ
ਦੁੱਧ ਬਸ ਚਾਰ ਪੰਜ ਕਿਲੋ ਹੀ ਆ ਬਸ।
ਪੰਜ ਚਾਰ, ਸ਼ਕੀਨੀ ਸ਼ਕੂਨੀ ਬਹੁਤ ਆ ਕੱਟੀ ਜਾਣਾ ਬਾਈ।
ਹਾਂ, ਸਿੰਘ ਜਮਾ ਰੁਪਈਆ ਨਹੀਂ ਲੰਘਦਾ, ਸਿੰਘ ਦਾ ਬਹੁਤ ਕੁੰਡਾ ਇਹਦਾ ਜੀ।
ਹਾਂ ਹੂੰ ਨਹੀਂ ਠੀਕ ਆ ਬਾਈ, ਸੋਹਣੀ ਸੁਨੱਖੀ ਵਾਲੀ ਆ।
ਹਾਂ ਹਾਂ, ਸੋਹਣੀ ਤਾਂ ਬਹੁਤ ਝੋਟੀ।
ਹਾਂ, ਹੁਸਨ ਹੁਣ ਪਰਮਾਤਮਾ ਨੇ ਬਹੁਤ ਚੰਗਾ ਦਿੱਤਾ ਹਨਾ। ਇਹਨੇ ਦੁੱਧ ਤਾਜੀ ਨੇ ਕਿੰਨਾ ਕੁ ਦੇਤਾ ਸੀ ਬਾਈ?
ਹਾਂਜੀ ਹਾਂ, ਇਹਨੇ ਆਪਣੇ ਕੋਲੇ ਪਹਿਲੇ ਸੂਏ ਗਿਆਰਾਂ ਕਿਲੋ ਦਿੱਤਾ।
ਗਿਆਰਾਂ ਕਿਲੋ ਦੁੱਧ ਪਹਿਲੇ ਸੇ ਦੇ ਗਿਆ।
ਹਾਂ ਹਾਂ, ਪਹਿਲੇ ਸੂਏ ਗਿਆਰਾਂ ਕਿਲੋ ਦਿੱਤਾ।
ਹਾਂ ਨਹੀਂ ਠੀਕ ਆ ਬਈ। ਲੈ ਪੁੱਤ ਨੇ ਬੰਨ ਲੈਣ ਦੇ ਬਾਈ ਨੂੰ, ਸ਼ਕੀਨੀ ਵਾਲਾ ਪੱਖ ਮੂੰਹ ਮਾਂ ਵਿਖਾ ਦੀ ਇਹਦਾ ਗੌਰ ਨਾਲ ਜਾ ਕੇ। ਪੈਪਾ ਖਾਲੀ ਹੋਈ ਆ ਦੋਵੇਂ ਪਾਸੇ ਵਾਲੀਆਂ। ਲੈ ਬਈ ਵੇਖੋ ਮਿੱਤਰੋ ਕਿਰਾਂ ਦੀ ਦਾ ਮੂੰਹ ਮੱਥਾ ਕਰਮ ਵਾਲੀ ਦਾ। ਹਾਂ ਆਹ ਸਿੰਘ ਆ ਇਹਨੂੰ ਲੱਗਾ ਕਰਮ ਵਾਲੀ ਨੂੰ। ਇਹਦਾ ਰੇਟ ਬਾਈ ਫਿਰ
ਇਹਦਾ ਰੇਟ ਭਲਾ ਪਚਾਸੀ ਕਰੀ ਅੱਸੀ ਦੇਣੀ ਹੈ।
ਅੱਸੀ ਹਜ਼ਾਰ ਦੀ ਤੇਰੀ ਮਾਨਤਾਨ ਥੋੜਾ ਜਿਹਾ ਬਹੁਤਾ ਜਿਹਾ
ਨਹੀਂ ਬਸ ਛੋੜ ਛੱਪਾ ਹੀ ਹੋਊਗਾ ਇਹ 'ਚ ਤਾਂ, ਝੋਟੀ ਚੰਗੀ ਆ ਥੋੜੀ, ਸ਼ਕੀਨੇ ਪੱਖ ਤੋਂ ਪੂਰੀ ਹੈ ਨਾ।
ਚੱਲ ਯਾਰ ਮੇਰਾ ਮਾਨਤਾਨ ਨਾ ਮੇਰੇ ਦਰਸ਼ਕ ਵੀਰਾਂ ਨੂੰ ਨਾ ਸਾਦੀ ਹਜ਼ਾਰ ਦੋ ਹਜ਼ਾਰ ਕੋਈ ਫਰਕ ਨਹੀਂ ਪੈਣਾ ਆਪਾਂ ਨੂੰ, ਮਾਨਤਾਨ ਜ਼ਰੂਰ ਕਰ।
ਬਾਹਲਾ ਰਹਿਤ ਕਰਨ ਲੱਗ ਪੈਂਦੇ ਆ ਮੁੜ ਕੇ।
ਚੱਲ ਕੋਈ ਨਾ, ਮੈਂ ਬਾਹਲਾ ਨਾ ਕਰਿਓ ਬਾਈ, ਬਾਈ ਹੋਣੀਆਂ ਦੇ ਬਾਹਲਾ ਤੰਗ ਕਰਦੇ ਆ ਭਾਜੀ, ਇਹ ਵੀ ਗੱਲ ਸਾਰੀ ਸਹੀ ਆ ਬਾਈ। ਅੱਛਾ ਬਾਈ, ਜਿਹੜੀ ਚਾਰ ਤਿੰਨ ਨੰਬਰ ਤੇ ਮੈਂ ਆ ਬਾਈ,
ਇਹ ਛੀਆਂ ਤੋਂ ਬਾਹਰ ਹੋ ਗਈ ਗੱਭਣੀ।
ਇਹ ਛੀਆਂ ਤੋਂ ਬਾਹਰ ਜਾਂਦੀ ਆ। ਇਹਦੇ ਥੱਲੇ ਦੁੱਧ ਬਾਈ ਹੁਣ
ਹਾਂ, ਇਹ ਥੱਲੇ ਬਸ ਦੋ ਡੂਢ ਡੂਢ ਦੋ ਦੋ ਕਿਲੋ ਆ ਬਸ, ਇਹ ਤਾਂ ਬਸ ਮਹੀਨਾ ਕੁ ਚੋਣੀ ਪਊਗੀ ਬਸ।
ਡਰਾਈ ਲੈਵਲ ਕਰਨਾ ਪੈਣਾ।
ਹਾਂ ਹਾਂ ਹਾਂ, ਇਹ ਵੀ ਮੈਂ ਇਹਨੇ ਪੰਦਰਾਂ ਕਿਲੋ ਹੀ ਦੁੱਧ ਵਾਲੀ ਦੋ।
ਅੱਛਾ ਤਾਜੀ ਨੇ ਦੁੱਧ ਬਾਈ ਇਹਨੇ ਕਿੰਨਾ ਕੁ ਦੇਤਾ ਜੀ? ਮੈਂ ਬੰਦਾ ਮੈਂ ਦੁੱਧ ਵਾਲੀ ਆ ਸਾਰੀ ਹਨਾ। ਥਣ ਤੁਹਾਨੂੰ ਬਹੁਤ ਚੰਗਾ ਲੱਗਾ ਮੈਂ ਇਹਨੂੰ, ਲੇਵਾ ਲੂਵਾ ਬਹੁਤ ਬਣਾਉਂਦੀ ਹੋਣੀ ਬਾਈ ਹਨਾ।
ਹਾਂ ਹਾਂ ਹਾਂ, ਲੇਵਾ ਤਾਂ ਪੂਰਾ ਪੂਰਾ ਹੀ, ਵੱਡੀ ਮੈਂ ਆ, ਪੂਰਾ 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 ਚੌੜਾ।
ਹੂੰ ਹਾਂ ਓਕੇ ਆ ਜਾਓ ਪਿੱਛੋਂ। ਇਹ ਕਿੰਨੀ ਦੇ ਦਿਆਂਗੇ ਬਾਈ?
ਇਹ ਅੱਸੀ ਦੀ ਦੇ ਦਾਂਗੇ, ਅੱਸੀ ਦੀ।
ਅੱਸੀ ਦੀ। ਇਹਦਾ ਥੋੜਾ ਜਿਹਾ ਘੱਟ ਨਾ ਕਰ ਦਈਏ, ਸਾਂਭਣੀ ਪੈਣੀ ਅਗਲੇ ਨੂੰ।
ਨਹੀਂ ਮੈਂ ਹੀ ਵੱਡੀ ਆ, ਸਾਹਮਣੇ ਕੀ ਦੋ ਮਹੀਨੇ ਸਾਹਮਣੇ ਪੈਣੀ ਆ।
ਹੂੰ ਚੱਲ ਐਂ ਕਰ, ਬਾਹਲਾ ਨਹੀਂ ਕਹਿਣਾ, ਪਝੱਤਰ ਦੀ ਕਰ ਦਈਏ ਹੈਂ। ਚੱਲ ਐ ਨਾ ਕਰ, ਅੱਡ ਹੋਣ ਵਾਲੀ ਗੱਲ ਹੁਣ ਹੈ, ਥੋੜਾ ਕਰਦਾ ਚੱਲ ਚੱਲ ਠੀਕ ਆ ਯਾਰ।
ਨਹੀਂ ਨਹੀਂ ਨਹੀਂ, ਇਹਨੇ ਦੀ ਨਹੀਂ, ਥੋੜਾ ਚੱਲ ਦੋ ਦੋ ਛੱਡ ਦਾਂਗੇ, ਅੱਸੀ ਚ ਦੋ ਛੱਡ ਦਾਂਗੇ।
ਲੈ ਤੇ ਅੱਛਾ ਚਾਰ ਨੰਬਰ ਤੇ ਜਿਹੜੀ ਮੈਂ ਆ
ਉਹ ਤਿੰਨਾਂ ਮਹੀਨੇ ਝੋਟੀ, ਉਹ ਪਹਿਲਾ ਸੂਆ ਸੂਈ ਸੀ ਆਪਣੇ ਕੋਲੇ, ਹੁਣ ਦੂਜੇ ਸੂਗੇ।
ਠੀਕ ਇੱਕੋ ਬੜਾਈ ਨੂੰ ਇਹਦੇ ਥਣ ਤੁਹਾਨੂੰ ਵਿਖਾਈ ਦੇ ਪੁੱਤ ਗੌਰ ਨਾਲ ਲੈਵੇ, ਇਹ ਰਹਿ ਨਾ ਜਾਵੇ ਵਿਖਾਉਣ ਵਾਲਾ। ਤਿੰਨ ਨੰਬਰ ਵਾਲੀ ਲੈ ਬਾਈ, ਠੀਕ ਆ ਬਾਈ। ਹਾਂ ਹੁਣ ਆ ਜਾ ਬਾਈ ਚਾਰ ਨੰਬਰ ਵਾਲੀ ਤੇ ਇਹਦੇ ਬਾਰੇ ਦੱਸੀ ਬਾਈ।
ਇਹ ਪਹਿਲਾਂ ਪਹਿਲਾ ਸੂਆ ਸੂਈ ਸੀ, ਹੁਣ ਦੂਜਾ ਸੂਆ ਸੂਗੀ।
ਗਾਂ ਦੂਜੇ ਸੋਏ ਲਈ ਗੱਭਣ
ਹਾਂ, ਗੱਭਣਾ ਗੱਭਣਾ, ਤਿੰਨਾਂ ਮਹੀਨੇ ਦੀ ਇਹ ਗੱਭਣਾ।
ਤਿੰਨਾਂ ਮੇ ਲੇਵਾ ਲੂਵਾ ਬੜਾ ਝੋਟੀ ਥੱਲੇ ਹਨਾ ਬਾਈ।
ਹਾਂ ਹਾਂ, ਨਹੀਂ ਲੇਵਾ ਚੰਗੀ, ਝੋਟੀ ਚੰਗੀ ਹੈ ਨਾ।
ਹੂੰ ਇਹਨੇ ਕਿੰਨਾ ਦੁੱਧ ਦੇਤਾ ਤਾਜੀ ਨੇ ਬਾਈ?
ਇਹਨੇ ਪਹਿਲਾਂ ਨੇ ਚੌਦਾਂ ਕਿਲੋ,
ਚੌਦਾਂ ਕੋ। ਹੁਣ ਕਿੰਨਾ ਹੁਣ ਬਾਈ?
ਹੁਣ ਤਾਂ ਬਸ ਪੰਜ ਛੇ ਕਿਲੋ ਲਾ ਲਓ ਵੀ, ਪੰਜ ਛੇ ਛੇ ਕਿਲੋ ਬਾਈ ਨਾ ਕਹੂਗਾ, ਪੰਜ ਕਿਲੋ ਛੇ ਕਿਲੋ।
ਹਾਂ ਛੇ ਕਿ ਪੰਜ ਛੇ ਕਿਲੋ। ਮੰਨ ਲਾ ਕਹਿਣ ਤੋਂ ਭਾਵੇਂ ਆ ਵੀ ਮੰਨ ਲਾ ਜੇ ਕੋਈ ਚੰਗੀ ਟਿਕਾ ਕੇ ਸੇਵਾ ਕਰ ਲਵੇ ਜਾ ਕੇ, ਕਿਉਂਕਿ ਇੱਥੇ ਤਾਂ ਵੰਡਿਆ ਆ, ਖਰਾਕ ਆਉਂਦੀ ਆ ਹਨਾ, ਇਹ ਵੀ ਫਰਕ ਪੈ ਜਾਂਦਾ।
ਹਾਂ ਹਾਂਜੀ ਹਾਂਜੀ, ਇਹ ਵੀ ਪੈ ਜਾਂਦਾ ਪੈ ਜਾਂਦਾ।
ਹਾਂ ਮੰਨ ਲਾ ਪਸ਼ੂ ਬਾਕੀ ਸੰਭਾਈ ਤਾਂ ਹਰੇਕ ਹੀ ਕਰਦਾ ਯਾਰ, ਐਸੀ ਗੱਲ ਨਹੀਂ ਹੁੰਦੀ ਹਨਾ।
ਹਾਂ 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 ਹਾਂ, ਪੂਰੀਆਂ ਪੋਲੀਆਂ, ਕੋਈ ਧਾਰ ਦਾ ਫਰਕ ਨਹੀਂ, ਪੂਰੀਆਂ ਪੋਲੀਆਂ ਪੋਲੀਆਂ ਹੀ।
ਚੋਣ ਚਾਣ ਇਹਨੂੰ ਕਿਵੇਂ ਲੱਗਾ ਬਈ? ਹੂੰ ਬਸ ਦੁੱਧ ਗਾਂ ਦੂਜੇ ਸੂਏ ਮੈਂ ਸੋਲਾਂ ਸਤਾਰਾਂ ਕਿਲੋ ਪਾ ਜੂ ਬਾਈ।
ਇਹ ਤਾਂ ਪਾਊਗੀ ਝੋਟੀ, ਇਹ ਲੇਵਾ ਬਹੁਤ ਬਣਾਉਂਦੀ ਹੈ, ਚੌੜਾ ਬਹੁਤ ਲੇਵਾ ਸੀ ਇਹਦਾ।
ਹੂੰ ਹਾਂ ਇਹ ਹੈ ਠੀਕ ਆ ਬਾਈ, ਠੀਕ ਆ।
ਪਹਿਲਾਂ ਪਹਿਲਾਂ ਨੇ ਲੱਖੋਂ ਬਾਹਰ ਲਈ ਸੀ ਇਹ। ਹਾਂ ਹਾਂ,
ਹੁਣ ਕਿੰਨੇ ਦੀ ਦੇ ਦਈਏ ਬਾਈ?
ਹੁਣ ਦੇ ਦਾਂਗੇ ਅੱਸੀ ਦੀ ਦੇ ਦਾਂਗੇ,
ਅੱਸੀ ਦੀ ਮਾਨਤਾਨ ਕਰ ਦਿਆਂਗੇ ਵਿੱਚੋਂ।
ਕਰ ਦਾਂਗੇ ਮਾਨਤਾਨ ਵਿੱਚੋਂ।
ਲੈ ਵੀ ਠੀਕ ਹੈ। ਲੈ ਵੀ ਮਿੱਤਰੋ ਮਾਨਤਾਨ ਹੋ ਜੂ ਝੋਟੀਆਂ ਟਿਕਾਣੇ ਦੀਆਂ ਪੂਰੀਆਂ ਚਾਰੇ। ਤੇ ਚਾਰਾਂ ਝੋਟੀਆਂ ਨੂੰ ਖਰੀਦਣ ਲਈ ਸ਼ਹਿਰ ਕੋਟਕਪੂਰੇ ਮਿੱਤਰ ਆਉਣਾ ਪੈਣਾ, ਮੋਗਾ ਰੋਡ ਦੇ ਉੱਤੇ ਮਹਾਰਾਜਾ ਪੈਲਸ ਦੇ ਬਿਲਕੁਲ ਸਾਹਮਣੇ ਆਪੋਜੀਟ ਪਈ ਪੁੰਡ ਦੀ ਉਹ ਪਈ ਸਿੱਧੀ ਬਾਈ ਉਹਨਾਂ ਦੇ ਜਿਹੜੀ ਗਲੀ ਆ ਲੋਕ ਟਾਇਲ ਵਾਲੀ, ਇੱਥੇ ਹਾਤੇ ਦੇ ਵਿੱਚ ਲੈ ਕੇ ਆਉਂਦੀ। ਬਾਈ ਨੰਬਰ ਕਿੰਨਾ ਆਪਣਾ?
ਨੰਬਰ ਅਠਾਨਵੇਂ ਇੱਕ ਸੌ ਤਰਤਾਲੀ ਜੀ।
ਜੀ।
ਉਨਾਸੀ ਨੌ ਸੌ ਇਕਾਹਠ।
ਇੱਕ ਵਾਰੀ ਹੋਰ ਬੋਲ ਦਈਏ ਜੀ।
ਅਠਾਨਵੇਂ ਇੱਕ ਸੌ ਤਰਤਾਲੀ ਉਨਾਸੀ ਨੌ ਸੌ ਇਕਾਹਠ।
ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ। ਕੰਮ ਨਾਮ ਕੀ ਹੈ ਬਾਈ ਆਪਣਾ?
ਸਰਬਜੀਤ ਬਾਈ ਨਾਮ ਮੇਰਾ।
ਸਰਬਜੀਤ ਬਾਈ ਦਾ ਨਾਮ ਹੈ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਫਿਰ ਜੇ ਲੈਣੀਆਂ ਤੋਕੜਾ ਗੱਬਣਾ ਤਾਂ ਕਰੋ ਵੀਡੀਓ ਸ਼ੇਅਰ।